ਹਾਂ ਸਰ, ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ ਇਸ ਰੇਡ ਕੀਤੀ ਗਈ ਹੈ?
ਅ, ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਇੱਕ ਸਾਨੂੰ ਜਿਹੜੀ ਹੈਗੀ ਆ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ, ਜਿਹੜਾ ਹੈਂਗਓਵਰ ਕਲੱਬ ਹੈ, ਜਿਸ ਨੂੰ ਅਭਿਸ਼ੇਕ ਤੇ ਕ੍ਰਿਸ਼ ਜਿਹੜਾ ਦੋ ਨਾਮ ਵਿਅਕਤੀ ਜਿਹੜੇ ਇਹਨੂੰ ਚਲਾਉਂਦੇ ਆ, ਤੇ ਜਿਹੜਾ ਕਲੱਬ ਦੀ ਆੜ 'ਚ ਇੱਥੇ ਜਿਹੜਾ ਹੈਗਾ ਅ, ਗਾਹਕਾਂ ਨੂੰ ਜਿਹੜਾ ਹੈਗਾ ਹੁੱਕੇ ਸਰਵ ਕੀਤੇ ਜਾਂਦੇ ਆ, ਜਿਸ ਤੇ ਜਿਹੜਾ ਹੈਗਾ ਅ, ਥਾਣਾ ਸਿਵਲ ਲਾਈਨ ਵਿਖੇ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ ਤੇ ਇਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਅਹ ਕਿੰਨੇ ਹੁੱਕੇ ਫੜੇ ਗਏ?
ਇਹ ਮੌਕੇ ਤੇ ਅ, ਤਿੰਨ ਹੁੱਕੇ ਜਿਹੜੇ ਹੈਗੇ ਬਰਾਮਦ ਹੋਏ ਆ ਤੇ ਬਾਕੀ ਇਹਦੀ ਤਫਤੀਸ਼ ਹਜੇ ਚੱਲ ਰਹੀ ਹੈ।
ਹੋਰ ਵੀ ਹੁੱਕੇ ਬਾਰ ਕਈ ਚੱਲਦੇ ਆ ਚੋਰੀ ਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਰਿਆਂ ਨੂੰ ਕਲੀਅਰ ਕੱਟ ਮੈਸੇਜ ਹੈ ਸਾਰਿਆਂ ਨੂੰ, ਅ, ਜਿਹੜਾ ਵੀ ਤੁਸੀਂ ਬਿਜ਼ਨਸ ਕਰਦੇ ਹੋ ਆਪਦਾ ਜੋ ਐਜ਼ ਪਰ ਨੋਰਮਸ ਆ ਗਵਰਨਮੈਂਟ ਦੇ, ਅ, ਜੋ ਡਾਇਰੈਕਸ਼ਨਸ ਆ ਉਹਦੇ ਮੁਤਾਬਕ ਕਰੋ। ਕੋਈ ਇਲੀਗਲ ਐਕਟੀਵਿਟੀ 'ਚ ਪਾਇਆ ਗਿਆ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਅਹ ਗ੍ਰਿਫਤਾਰੀ ਵੀ ਹੋਈ ਕਿਸੇ ਦੀ?
ਨਹੀਂ, ਹਜੇ ਤਫਤੀਸ਼ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਬਾਕੀ ਜਿਹੜੀਆਂ ਡਿਟੇਲਸ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ।